ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚ ਚੁੱਕੇ ਹਾਂ ਯੂਰਪ ਟੂਰ ਦੇ ਕਿੱਥੇ, ਚੌਥੇ ਉਹਤੇ ਸਟੇਸ਼ਨ ਤੇ।
ਸਟੇਸ਼ਨ ਤੇ ਨਹੀਂ।
ਸਟੇਸ਼ਨ ਹੀ ਹੋ ਗਿਆ, ਸਟੇਸ਼ਨ ਆ ਉਹ, ਚੌਥੇ ਸਟੇਸ਼ਨ ਤੇ ਪਹੁੰਚ ਗਏ ਅਸੀਂ। ਨਾਮ ਆ ਸ਼ਹਿਰ ਦਾ ਬਰੂਸਲ ਤੇ ਕੰਟਰੀ ਬੈਲਜੀਅਮ। ਕਿੰਨਵੀਂ ਕੰਟਰੀ ਹੋ ਗਈ? ਅੱਠਵੀਂ ਹੋ ਗਈ ਤੇਰੀ?
ਨਹੀਂ, ਉਦਾਂ।
ਉਦਾਂ ਹਾਂ, ਤੀਜੀ ਹੋ ਗਈ ਭਾਈ ਇਹਦੀ। ਆਹ ਚਾਹ ਟੂਰ ਦੀ ਸਾਡੀ। ਤੇ ਬਰੂਸਲ 'ਚ ਅਸੀਂ ਆਏ ਆ, ਸਾਨੂੰ ਆਇਆਂ ਨੂੰ ਹੋ ਗਿਆ ਘੰਟਾ ਕੁ, ਤੇ ਹੁਣ ਅਸੀਂ ਨਹਾ ਧੋ ਕੇ ਨਿਕਲੇ ਆ। ਸ਼ਾਮ ਦੇ ਵੱਜ ਚੁੱਕੇ ਆ 8, 8:30 ਹੋ ਗਏ ਤੇ ਅੱਧੇ ਪੌਣੇ ਘੰਟੇ ਤੱਕ ਹਨੇਰਾ ਵੀ ਹੋ ਜਾਣਾ। ਅੱਜ ਤੁਹਾਨੂੰ ਹਨੇਰੇ 'ਚ ਬਰੂਸਲ ਦੇ ਘੁਮਾਉਣੇ ਆ, ਕੀ ਕੀ ਚੀਜ਼ਾਂ ਦਿਖਾਉਣੇ ਆ। ਕੱਲ੍ਹ ਨੂੰ ਦਿਨੇ ਵੀ ਘੁੰਮਾਂਗੇ। ਆ ਪਹਿਲਾਂ ਤਾਂ ਕੈਥੇਡਰਲ ਦੀ ਕੰਸਟਰਕਸ਼ਨ ਚੱਲ ਰਹੀ ਹੈ, ਇੱਧਰ ਦੇਖੋ ਹਟਾਇਆ ਪਿਆ ਗਾ। ਉਹ ਆਪਣਾ ਸਾਹਮਣੇ ਰਹਿ ਗਿਆ ਹੋਟਲ, ਹੋਟਲ ਦੇ ਸਾਹਮਣੇ ਸਾਡੇ ਕੰਸਟਰਕਸ਼ਨ ਚੱਲੀ ਜਾਂਦੀ ਹੈ ਕੰਮ। ਤੇ ਹੋਰ ਮੁੰਡੇ ਸੈੱਟ ਹੋ?
ਹਾਂਜੀ ਹਾਂਜੀ।
ਵਧੀਆ ਚੱਲ ਰਿਹਾ ਤੁਹਾਡਾ ਯੂਰਪ ਟੂਰ?
ਬਹੁਤ ਵਧੀਆ ਜੀ।
ਹੁਣ ਚੱਲਦੇ ਹਾਂ ਅਸੀਂ ਅੱਗੇ ਨੂੰ, ਫਿਰ ਦਿਖਾਉਂਦੇ ਹਾਂ ਤੁਹਾਨੂੰ ਬਰੂਸਲ ਦੇ ਰੰਗ ਢੰਗ। ਲੈ ਵੀ ਮਿੱਤਰੋ, ਸਾਹਮਣੇ ਹੋ ਰਿਹਾ ਸਨਸੈਟ, ਥੋੜਾ ਥੋੜਾ ਜਾਣ ਲੱਗ ਗਿਆ ਸੂਰਜ ਥੱਲੇ ਨੂੰ। ਤੇ ਅਸੀਂ ਆ ਚੁੱਕੇ ਹਾਂ ਮੇਨ ਇਹਨਾਂ ਦੀ ਸੜਕ ਜੀ ਤੇ। ਮੇਨ ਨਹੀਂ ਮਤਲਬ ਸੈਂਟਰ ਵਾਲੀ ਸੜਕ ਨਹੀਂ ਵੀ ਊਂ ਸ਼ਹਿਰ ਵਿੱਚ ਦੀ ਲੰਘਦੀ ਆ। ਬਿਲਡਿੰਗਾਂ ਬੁਲਡਿੰਗਾਂ ਇੱਥੇ ਵੀ ਕਾਫੀ ਹੈਗੀਆਂ, ਡਿਵੈਲਪਮੈਂਟ ਜੀ ਹੋਈ ਹੋਈ ਆ ਕਾਫੀ ਉਧਰ ਨੂੰ ਵੀ। ਮੈਟਰੋ ਦਾ ਵੀ ਸਾਰਾ ਪ੍ਰਬੰਧ ਹੈਗਾ ਸ਼ਹਿਰ 'ਚ, ਪਰ ਆਪਾਂ ਮੈਟਰੋ ਤੇ ਨਹੀਂ ਜਾਣਾ ਕਿਉਂਕਿ ਆਪਣਾ ਹੋਟਲ ਸਾਰਾ ਸੈਂਟਰ ਤੋਂ 2 ਕਿਲੋਮੀਟਰ ਆ, 1.5-2 ਕਿਲੋਮੀਟਰ। ਆਪਾਂ ਤੁਰ ਕੇ ਘੁੰਮਾਂਗੇ, ਇਹਨਾਂ ਨੇ ਤੁਰ ਕੇ ਸਵਾਦ ਨਾਲ ਘੁੰਮਿਆ ਜਾਂਦਾ। ਤੇ ਭੰਗ ਵਾਲਾ ਬਾਬੇ ਇੱਥੇ ਫੇਰ ਉਹੀ ਚੱਕਰ ਆ, ਭੰਗ ਬਹੁਤ ਲੋਕ ਪੀ ਰਹੇ ਆ। ਅਸੀਂ ਹੋਟਲ ਤੋਂ ਬਾਹਰ ਨਹੀਂ ਨਿਕਲੇ, ਜਦੀ ਸਮੈਲ ਆ ਗਈ ਭੰਗ ਦੀ। ਭੰਗੋ ਭੰਗੀ ਹੋਇਆ ਪਿਆ ਕੰਮ ਇੱਥੇ। ਤੇ ਚੱਲਦੇ ਆ ਕੈਥੇਡਰਲ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਚੱਲ ਕੇ ਰੌਣਕ ਮੇਲਾ। ਲਓ ਵੀ ਬਾਬੇ, ਪਹਿਲਾਂ ਵਿਊ ਦੇਖੋ, ਕਿੰਨੀ ਲੰਬੀ ਸੜਕ ਆ, ਘੱਟੋ ਘੱਟ 5-6 ਕਿਲੋਮੀਟਰ ਦੂਰ ਆ। ਉਹ ਸਾਹਮਣੇ ਜਿਹੜਾ ਪਤਾ ਨਹੀਂ ਕੈਸਲ ਆ, ਪਤਾ ਨਹੀਂ ਕੀ ਚੀਜ਼ ਆ, ਉਹ ਦਿਖ ਰਿਹਾ ਹੈਗਾ। ਹੈ 5-6 ਕਿਲੋਮੀਟਰ ਆ ਮੈਂ ਕਿਹਾ ਆਰਾਮ ਨਾਲ। ਉਹ ਉੱਤੇ ਦੀ ਜਹਾਜ਼ ਵੀ ਲੰਘ ਰਿਹਾ, ਕਿੱਧਰ ਗਿਆ ਜਹਾਜ਼, ਗਾਇਬ ਹੋ ਗਿਆ। ਤੇ ਦੇਖੋ ਕਿੰਨਾ ਘੈਂਟ ਵਿਊ ਆ, ਸਨਸੈਟ ਵਿਊ ਆ ਰਿਹਾ ਉਧਰੋਂ, ਬੜਾ ਨਾਈਸ ਹੋਇਆ ਪਿਆ। ਬਾਬੇ ਇੱਕ ਵਿਊ ਪੁਆਇੰਟ ਤੁਹਾਨੂੰ ਇੱਧਰਲੀ ਗਲੀ 'ਚ ਦਿਖਾਇਆ ਸੀ, ਇੱਕ ਵਿਊ ਪੁਆਇੰਟ ਇੱਧਰ ਵੀ ਆ। ਦੇਖੋ ਸਾਹਮਣੇ ਕੈਥੇਡਰਲ ਦਾ ਕਿੰਨਾ ਸੋਹਣਾ ਵਿਊ ਹੈ ਯਾਰ, ਸਿੱਧਾ ਸਾਹਮਣੇ। ਵਾਓ ਯਾਰ, ਸਿਰਾ ਬਾਬੇ, ਹਜੇ ਤੱਕ ਘੈਂਟ ਲੱਗ ਰਿਹਾ ਹਨਾ ਓਏ। ਨਾਈਸ ਆ, ਨਾਈਸ ਆ ਮੈਂ ਕਿਹਾ। ਆ ਫੇਰ ਟਰਾਮਾਂ ਟਰੂਮਾਂ ਨੂੰ ਬਣੀਆਂ ਹੋਈਆਂ ਲਾਈਨਾਂ ਵਿਚਾਲੇ ਸਾਰਾ। ਤੇ ਇੱਥੇ ਆਪਣੇ ਇੰਡੀਅਨ ਤੇ ਪਾਕਿਸਤਾਨਾਂ ਦੀਆਂ ਦੁਕਾਨਾਂ ਬਹੁਤ ਨੇ। ਮੈਂ ਬਹੁਤ ਸੁਣਿਆ ਵੀ ਇੱਥੇ ਪਾਕਿਸਤਾਨ ਬਹੁਤ ਆ ਆਪਣੇ ਭਾਈਚਾਰਾ। ਲੈ ਮਿੱਤਰੋ, ਆਹ ਇੱਕ ਪੁਆਇੰਟ ਜਿਹੇ ਤੇ ਪਹੁੰਚੇ ਆ। ਖੁੱਲਾ ਡੁੱਲਾ ਸਾਰਾ, ਲਗਭਗ ਇੱਥੋਂ ਸ਼ਹਿਰ ਦਾ ਵਿਊ ਆਉਂਦਾ ਮੈਨੂੰ ਲੱਗਦਾ ਸਾਰੇ ਦਾ। ਜਾਇਜ਼ਾ ਲੈਂਦੇ ਆ ਹੁਣ ਇੱਥੋਂ ਸ਼ਹਿਰ ਦਾ, ਫਿਰ ਦੱਸਣਗੇ ਮੁੰਡੇ ਵੀ ਕਿੱਦਾਂ ਹਨਾ ਗੱਲਬਾਤ। ਆਹ ਦੇਖ, ਹਾਂ ਲੈ ਆ ਗਏ ਡਬਈ, ਆ ਗਏ ਡਬਈ, ਆ ਗਏ।
ਉਹ ਕਰਦਾ ਉਹਦੇ ਨਾਲ ਉਹ ਆਪਣਾ ਕਿਹੜਾ ਸੀਗਾ ਫਰੈਂਕਫਰਟ ਨਾਲ।
ਕਿਹੜਾ ਸੀਗਾ ਦੇਖ ਲੈ, ਭੁੱਲ ਵੀ ਗਏ ਐ। ਇਹ ਤਾਂ ਬਾਈ ਐ ਭੁੱਲ ਜਾਂਦੇ।
ਬਾਹਰੇ ਸ਼ਹਿਰ ਹੋ ਜਾਂਦੇ ਇਕੱਠੇ, ਫਿਰ ਪਿਛਲੇ ਡਿਲੀਟ ਕਰ ਦਈਦੇ ਆ।
ਇੱਧਰ ਸੋਲਰ ਸਿਸਟਮ ਲੱਗਿਆ ਹੋਇਆ ਮੈਨੂੰ ਲੱਗਦਾ। ਇੱਥੇ ਦਾ ਕੀ ਆ, ਇੱਥੇ ਦਾ ਮੈਨੂੰ ਲੱਗਦਾ ਸਨਸੈਟ ਪੁਆਇੰਟ ਹੀ ਆ ਇਹ ਤਾਂ ਵੀ।
ਮੰਡੀ ਆਪਣੀ।
ਸ਼ਹਿਰ ਜਿਹਾ ਡੁੱਬਦਾ ਦਿਖ ਜਾਂਦਾ।
ਝੋਨਾ ਝੂਨਾ।
ਸਹੀ ਗੱਲ, ਮੰਡੀ ਨੂੰ ਤਾਂ ਵਧੀਆ ਬਾਬੇ ਉਹ ਛੱਡ ਸਕਦੇ। ਤੇ ਕੈਥੇਡਰਲ ਦੇ ਕਿੱਧਰ ਗਈ?
ਇੱਧਰ ਨੂੰ ਆ ਦੇ, ਆ ਜਾਣਾ।
ਆ ਜਾਣਾ। ਆ ਜਾਓ, ਆ ਜਾਓ ਮੁੰਡਿਓ। ਉਹ ਦੇ ਹਾਂ, ਉੱਤੇ ਦਿਖ ਰਿਹਾ ਝੰਡਾ ਬੈਲਜੀਅਮ ਦਾ ਉੱਥੇ ਆ। ਲਓ ਵੀ ਮਿੱਤਰੋ, ਕੈਥੇਡਰਲ ਕੋਲ ਆਏ ਆ ਹੁਣ, ਇੱਥੋਂ ਦੇਖਦੇ ਆ ਵਿਊ ਕਿੱਦਾਂ ਸੋਹਣਾ। ਉਧਰ ਦੇਖੋ, ਆਰਕੀਟੈਕਚਰ ਜਿਹਾ ਬਹੁਤ ਘੈਂਟ ਆ ਯਾਰ ਸਾਰੇ ਸ਼ਹਿਰ ਦਾ। ਵਿਆਨਾ ਨਾਲ ਮੈਚਿੰਗ ਜੀ ਕਰ ਰਿਹਾ, ਜਿਵੇਂ ਵਿਆਨਾ ਦਾ ਆਸਟਰੀਆ ਦਾ, ਉਹ ਹਿਸਾਬ ਜਿਹੇ ਦਾ। ਹੁਣ ਇੱਥੋਂ ਦੇਖਣਾ ਕੈਥੇਡਰਲ ਵਿਊ ਦਿਖਾਉਣਾ ਤੁਹਾਨੂੰ। ਹਾਂ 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 ਹਾਂ, ਇੱਧਰ ਆ ਵਿਊ ਪੁਆਇੰਟ ਪਰਲੇ ਪਾਸੇ ਆ ਮੈਨੂੰ ਲੱਗਦਾ। ਹਾਂ ਬਾਬੇ, ਆ ਕੈਥੇਡਰਲ ਵਾਲਾ ਬੈਕ ਸਾਈਡ ਆ ਗਈ, ਅਸੀਂ ਉੱਧਰ ਜਾ ਕੇ ਦਿਖਾਉਣੇ ਆ। ਲੋਕ ਬੈਠੇ ਆ ਬਾਰਾਂ ਤੇ। ਲਓ ਵੀ, ਕਮਰੇ ਤੋਂ ਕਰਕੇ ਅੱਧੇ ਘੰਟੇ ਦੀ ਵਾਕ ਅਸੀਂ ਪਹੁੰਚੇ ਆ ਕੈਥੇਡਰਲ ਦੇ ਜਮਾਂ ਸਾਹਮਣੇ। ਦਿਖਾਉਣੇ ਆ ਤੁਹਾਨੂੰ, ਥੋੜਾ ਜਿਹਾ ਦੂਰ ਹੋ ਜਾਈਏ, ਦੂਰੋਂ ਵਿਊ ਪੁਆਇੰਟ ਆਊਗਾ। ਤੇ ਲੋਕ ਬੈਠੇ ਤੇ ਪਾਰਕ ਜਿਹਾ ਬਣਿਆ ਹੋਇਆ, ਉੱਥੋਂ ਫਿਰ ਮੇਨ ਸਟਰੀਟ ਸਟਾਰਟ ਹੋ ਜਾਂਦੀ ਅੰਦਰ ਨੂੰ ਜਾਣ ਵਾਲੀ। ਉਹ ਬਾਅਦ ਚ ਚੱਲਦੇ ਆ ਆਪਾਂ। ਕੈਥੇਡਰਲ ਦਿਖਾ ਦਈਏ ਪਹਿਲਾਂ ਮੈਨੂੰ। ਆਹ ਦੇਖੋ, ਉਹ ਸੋਹਣੀ ਅੰਦਰ ਉਹ ਵੀ ਚੱਲ ਰਿਹਾ ਮਿਊਜ਼ਿਕ ਜਿਹਾ। ਅੰਦਰ ਦਾ ਚਲੋ ਆਪਾਂ ਜਾਣਾ ਨਹੀਂ ਹੈਗਾ, ਚੱਲਦੇ ਹਾਂ ਹੁਣ ਸ਼ਹਿਰ ਕੰਨੀ ਨੂੰ। ਆ ਗਏ ਸੈਂਟਰ ਦੇ ਸਿਟੀ 'ਚ, ਹੁਣ ਜਾਂਦੇ ਹਾਂ ਅੰਦਰ ਨੂੰ ਤੁਰ ਕੇ। ਕਾਫੀ ਲੰਬਾ ਇਹਦਾ, 2-3 ਕਿਲੋਮੀਟਰ ਦਾ ਸੈਂਟਰ ਆ ਸਾਰਾ। ਸਾਰਾ ਤੁਰ ਕੇ ਜਾਵਾਂਗੇ। ਲੋਕ ਬੈਠੇ ਆ ਬਾਰਾਂ ਦੇ ਆਲੇ ਦੁਆਲੇ, ਸਨਸੈਟ ਹੋ ਰਿਹਾ ਮਿੰਨਾ ਮਿੰਨਾ। ਅੱਜ ਆਪਾਂ ਰਾਤ ਤੱਕ ਇੱਥੇ ਹੀ ਘੁੰਮਣਾ। ਇੱਕ ਇੱਥੇ ਰਾਇਲ ਪੈਲੇਸ ਆ, ਉਹਦਾ ਆਰਕੀਟੈਕਚਰ ਬਹੁਤ ਸੋਹਣਾ ਹੈਗਾ, ਉਹ ਜਾਂਦੇ ਆ ਬਾਅਦ ਚੋਂ। ਮੈਂ ਕਹਿੰਦਾ ਰਾਤ ਜੇ ਨੂੰ ਜਾ ਵੜੀਏ, ਕੱਲ੍ਹ ਨੂੰ ਇੱਕ ਸਵੇਰੇ ਤੁਹਾਨੂੰ ਵਿਊ ਦਿਖਾ ਦਾਂਗੇ ਉਹਦਾ, ਹੁਣ ਰਾਤ ਜੇ ਨੂੰ ਦਿਖਾ ਦਾਂਗੇ। ਚੱਲਦੇ ਆ ਪਰਲੇ ਪਾਸੇ ਨੂੰ। ਪਹੁੰਚ ਗਏ ਸੈਂਟਰ 'ਚ। ਦੇਖੋ ਇਹ ਕਿੰਨਾ ਇਕੱਠ ਆ, ਤੁਸੀਂ ਕਹਿੰਦੇ ਇਕੱਠ ਨਹੀਂ ਹੈਗਾ, ਸ਼ਹਿਰ ਸੁੰਨਾ ਜਿਹਾ ਪਿਆ। ਉਹ ਹਜੇ ਮੇਨ ਸਟਰੀਟ ਉਧਰੋਂ ਐ ਨੂੰ ਜਾਂਦੀ ਆ ਮੈਨੂੰ ਲੱਗਦਾ। ਆਰਕੀਟੈਕਚਰ ਜਿਹਾ ਘੈਂਟ ਆ ਯਾਰ ਸਾਰੇ ਸ਼ਹਿਰ ਦਾ ਨਾ। ਨਾਈਸ ਆ, ਨਾਈਸ ਆ ਬਾਬੇ। ਚੱਲ ਰਿਹਾ ਮਿਊਜ਼ਿਕ, ਚੱਕਦੇ ਕੌਣ ਭੰਗੜਾ। ਉਹ ਚਰਚ ਕੋਲ ਨੂੰ ਚੱਲਦੇ ਆ ਜਿਹੜੀ ਸਾਹਮਣੇ ਆ। ਬੱਲਾ ਬੱਲਾ ਬੱਲਾ, ਕਿੰਨਾ ਖਾਂਦੇ ਆ ਲੋਕ, ਕਿੰਨਾ ਖਾਂਦੇ ਆ।
ਬੱਲਾ ਬੱਲਾ ਬੱਲਾ, ਹੁਣ ਭਰੀ ਵੀ ਜਾਂਦਾ ਓਏ।
ਪਰੇ ਨੂੰ ਚੱਲ ਗਿਆ ਨਾ। ਆਸਟ੍ਰੇਲੀਅਨ ਆਈਸਕ੍ਰੀਮ ਆ, ਆਸਟ੍ਰੇਲੀਅਨ ਬਾਅਦ ਚੋਂ ਖਾਵਾਂਗੇ ਸ਼ਾਮ ਨੂੰ। ਆਸਟ੍ਰੇਲੀਆ ਵਾਲੀ ਆਈਸਕ੍ਰੀਮ ਵੀ ਟੇਸਟ ਕਰਨੀ ਆ। ਤੇ ਅੱਗੇ ਅੱਗੇ ਦਿਖ ਰਿਹਾ ਉਹ ਸਾਨੂੰ ਕੈਥੇਡਰਲ ਜਿਹਾ ਬਹੁਤ ਸੋਹਣਾ ਦਿਖ ਰਿਹਾ, ਜਾਂਦੇ ਆ ਉੱਥੇ, ਦਿਖਾਉਂਦੇ ਆ ਤੁਹਾਨੂੰ। ਤੇ ਤੈਨੂੰ ਪਤਾ ਬੈਲਜੀਅਮ ਦੀਆਂ ਚਾਕਲੇਟਾਂ ਬਹੁਤ ਮਸ਼ਹੂਰ ਆ। ਆਹ ਚਾਕਲੇਟਾਂ ਦੀਆਂ ਦੁਕਾਨਾਂ, ਮਿੱਠੇ ਮਿੱਠੇ ਵਾਲਾ ਯਾਰ ਇਹਦਾ ਸਾਰਾ ਸਮਾਨ ਹੀ ਮਸ਼ਹੂਰ ਆ। ਕੇਕ, ਪੈਨ ਕੇਕ, ਸਾਰਾ ਕੁਝ ਇਹੋ ਜਿਹਾ, ਚਾਕਲੇਟਾਂ ਆਹ ਦੇ ਸਾਰੀਆਂ ਤੁਹਾਨੂੰ ਮਿੱਠੇ ਵਾਲੀਆਂ ਦੇਖੀ ਕਿੰਨੀਆਂ ਦੁਕਾਨਾਂ ਮਿਲ ਜਾਣੀਆਂ। ਬਾਅਦ ਚੋਂ ਖਾਵਾਂਗੇ ਕੋ, ਪਹਿਲਾਂ ਊਂ ਖਾ ਲਈਏ। ਆਹ ਦੇ ਚਾਕਲੇਟ ਹੀ ਚਾਕਲੇਟ ਵਾਲੀਆਂ ਦੁਕਾਨਾਂ।
ਅੱਗੇ ਬਿਊਟੀਫੁਲ ਆ ਓਏ।
ਹਾਂ, ਆਹ ਦੇ ਆ ਦੂਜੀ ਆ ਗਈ ਉਹ ਪੈਨ ਕੇਕਾਂ ਵਾਲੀ। ਆ ਦੇ ਨਾਈਸ ਬਾਬੇ ਨਾਲ। ਆਹ ਦੇਖੋ, ਆਹ ਗਲੀ 'ਚ ਜਾਂਦੇ ਆ ਉਹ ਬਾਅਦ ਚੋਂ, ਪਹਿਲਾਂ ਆ ਜਾ ਇੱਧਰ ਬਣਾ ਲਈਏ। ਬਾਬੇ ਆਰਕੀਟੈਕਚਰ ਦੇਖੋ ਯਾਰ ਤੁਸੀਂ ਕਿੰਨਾ ਸੋਹਣਾ ਜਿਹੜਾ ਸੋਨੇ ਰੰਗਾ ਸਾਰਾ ਕੁਝ ਬਣਾਇਆ ਹੋਇਆ ਨਾ ਵਿੱਚ ਵਿੱਚ ਯਾਰ, ਸੋਹਣ ਲੱਗੇ, ਬੜਾ ਘੈਂਟ ਲੱਗਦਾ। ਇਹ ਦਿਨੇ ਆਉਂਦੇ, ਦਿਨੇ ਤਾਂ ਬਾਹਲਾ ਹੀ ਘੈਂਟ ਲੱਗਣੇ। ਹੁਣ ਅਸੀਂ ਇੱਕ ਵਾਰ ਰਾਤ ਨੂੰ ਵੀ ਇੱਥੇ ਮਾਰਾਂਗੇ ਗੇੜਾ ਪਿਆਸੇ 'ਚ। ਬਹੁਤ ਸੋਹਣਾ ਇਹਨਾਂ ਦਾ ਮਤਲਬ ਮੇਨ ਪਿਆਸਾ ਹੈ ਮੇਰੇ ਹਿਸਾਬ ਨਾਲ।
ਇੱਥੇ ਵਿਚਾਲੇ ਖੜ ਕੇ
ਦੁਕਾਨਾਂ ਬਣੀਆਂ ਹੋਈਆਂ ਨੇ। ਲਓ ਵੀ ਬਾਬੇ, ਉਹ ਕੁੜੀ ਕਰਤੱਬ ਦਿਖਾਊਗੀ, ਉਹੀ ਪਿਆਸੇ 'ਚ ਖੜੇ ਆ ਜੇ ਦੇਖੋ। ਹੁਣ ਤਾਂ ਦੱਸ ਦਿਓ ਜੇ ਇਹਦੀ ਰਾਈਡ ਕਰਨੀ ਆ। ਦੇਖ ਕਿਉਂ
ਕੀ ਭਾਅ ਲੈਂਦੀ ਆ, ਪੁੱਛ ਲੈ।
ਭਾਅ ਪੁੱਛਣਾ ਪੈਣਾ ਇਹਨੂੰ ਕਹ। ਨਹੀਂ ਯਾਰ, ਪਹਿਲਾਂ ਘੋੜੀ ਲੈ ਕੇ ਸਾਡੇ ਘੋੜੀ ਦੇ
ਇਲੈਕਟ੍ਰੋਨਿਕ ਕਰ।
70 ਯੂਰੋ। ਫਿਰ ਆ ਜਾਓ ਹੈ, ਆਪਾਂ ਛੱਡੋ ਪਰੇ, ਕੀ ਕਰਨਾ। ਉਹ ਦੇਖੋ ਬਾਬੇ, ਬੈਲਜੀਅਮ ਦੀ ਨੰਬਰ ਪਲੇਟ ਵੀ ਲੱਗੀ ਆ ਇਹਦੇ। 25 25 ਦੀ ਸਪੀਡ ਆ ਇਹਦੀ।
70 ਯੂਰੋ ਦਾ ਤਾਂ ਅਸੀਂ ਗੱਡੀ 'ਚ ਤੇਲ ਨਹੀਂ ਫੂਕਿਆ ਸਰ।
ਚਲ ਆ ਜਾਓ, ਅੱਗੇ ਨੂੰ ਚੱਲੀਏ। ਨਹੀਂ ਯਾਰ, ਇਹਦਾ ਕੀ ਕਰਨਾ ਯਾਰ, ਆਪਾਂ ਗੱਡੀ ਓ ਲਿਆਉਣਾ ਇੱਥੇ, ਗੇੜਾ ਕਢਾ ਆਉਣਾ ਤੁਹਾਡਾ। ਓਨੇ ਦਾ ਹੀ ਮੁੱਲ ਤਾਂ ਆਊਗਾ ਜਿੰਨੇ ਦਾ ਇਹ ਆਉਣਾ।
ਆ ਹੀ ਨਹੀਂ ਸਕਦਾ, ਉਹ ਤੇ ਗੁੱਟਰੂ ਜਿਹਾ ਲੱਗਾ ਸੈਂਟਰ 'ਚ, ਗੱਡੀ ਨਹੀਂ ਆ ਸਕਦੀ।
ਸਹੀ ਗੱਲ ਆ। ਚੱਲਦੇ ਆ ਬਾਬੇ ਅਸੀਂ ਬਸ, ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਜਾਈ ਜਾਂਦੇ ਆ, ਕੁਛ ਨਾ ਕੁਛ ਤਾਂ ਆਊਗਾ ਹੀ ਅੱਗੇ ਦੀ ਅੱਗੇ। ਬਾਬੇ ਉਹ ਫਰਿੱਜ ਮੈਗਨੇਟ ਜੇ ਲੈਤੇ ਇੱਥੋਂ ਦੋ, ਤੇ ਉੱਥੋਂ ਆਪਾਂ ਲੈਣੇ ਭੁੱਲ ਗਏ ਯਾਰ।
ਚੱਲ ਕੋਈ ਨਹੀਂ।
ਲਗਜ਼ਮਬਰਗ ਤੋਂ ਲੈਣੇ ਭੁੱਲ ਗਏ। ਆਨਲਾਈਨ ਮੰਗਾਵਾਂਗੇ ਯਾਰ, ਆਨਲਾਈਨ ਮੰਗਾਵਾਂਗੇ। ਫਰਿੱਜ ਮੈਗਨੇਟ ਲਗਜ਼ਮਬਰਗ ਤੋਂ ਲੈਣੇ ਭੁੱਲ ਗਏ। ਜਾ ਰਹੇ ਹਾਂ ਹੁਣ ਜਿੱਧਰ ਨੂੰ ਸਟਰੀਟ ਸਾਨੂੰ ਲਈ ਜਾਂਦੀ, ਅਸੀਂ ਜਾ ਰਹੇ ਹਾਂ। ਲਓ ਜੀ, ਅਖਬਾਰਾਂ 'ਚ ਆ ਚੁੱਕੀਆਂ ਨੇ ਫੋਟੋਆਂ ਸਾਡੀਆਂ।
ਕਹਿੰਦੇ ਪੱਗਾਂ ਵਾਲੇ ਮੁੰਡੇ ਪਹਿਲੀ ਵਾਰ ਦੇਖੇ ਇੱਥੇ।
ਕਹਿੰਦੇ ਆਹ ਦੇਖੋ, ਸਾਡੀ ਉਹਨਾਂ ਨੇ ਸਪੈਸ਼ਲ ਕੱਢ ਕੇ ਦਿੱਤੀ ਆ ਫੋਟੋ। ਆਪਣੇ ਕੋ ਬਹੁਤ ਵੱਡਾ ਚੈਨਲ ਆ ਇਹ ਬਰੂਸਲ ਦਾ, ਤੇ ਉਹਨਾਂ ਨੇ ਖਿੱਚੀ ਆ ਸਾਡੀ, ਨਾਲ ਦੀ ਨਾਲ ਸਾਨੂੰ ਦਿੱਤੀ ਵੀ ਆ। ਕਹਿੰਦੇ ਕੱਲ ਨੂੰ ਇਹ ਅਖਬਾਰ ਦੇ ਫਰੰਟ ਪੇਜ ਤੇ ਲੱਗੂਗੀ ਵੀ ਇੰਡੀਆ ਤੋਂ ਲੋਕ ਦੇਖਣ ਆਏ ਨੇ। ਆ ਦੇਖੋ, ਐ ਖੜਾ ਨਾ ਜਿਵੇਂ ਚੋਰ ਨੂੰ ਫੜਾਇਆ।
ਨਾਈਸ ਹੈ।
ਜਾਣਾ ਕਾਰਾਂ ਚ, ਆਉਣਾ ਅਖਬਾਰਾਂ ਚ, ਅੱਜ ਤਾਂ ਉਹ ਗੱਲ ਹੋ ਗਈ ਕੌਣ।
ਸਟੰਪਾ ਕਿਤੇ ਦੂਜੇ ਨੂੰ ਲੱਗ ਜਾਵੇ, ਗੁਮਾਚ ਗਏ ਇਹ ਲੱਭ ਲੈਂਦਾ।
ਸਹੀ ਗੱਲ ਆ ਓਏ, ਐ ਨਾ ਕਿ ਉਹ ਕਹਿੰਦੇ ਪੱਗਾਂ ਵਾਲੇ ਬੰਦੇ ਅਸੀਂ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਦੇਖਿਆ। ਦੇਖੋ ਫਿਰ ਕਢਾਤੀ ਅਸੀਂ, ਕੀ ਬਾਤ ਹੈ ਓਏ। ਆਜੋ ਆਜੋ ਆਜੋ, ਘੰਟਾ ਘਰ ਵਾਲੇ ਬਾਜ਼ਾਰ 'ਚ ਚੱਲੀਏ, ਆਜੋ ਆਜੋ। ਲੈ ਵੀ ਇੱਧਰ ਆ ਸਾਰੀਆਂ ਇਹਨਾਂ ਦੀਆਂ ਆਹ ਚੀਜ਼ਾਂ ਮਸ਼ਹੂਰ ਨੇ ਮਿੱਠੇ ਵਾਲੀਆਂ, ਤੁਹਾਨੂੰ ਪਹਿਲਾਂ ਵੀ ਦੱਸਿਆ, ਵਫਲਸ ਇਹੋ ਜਿਹਾ ਕੁਝ ਵਗੈਰਾ। ਇਹ ਅਸੀਂ ਬਾਅਦ ਚੋਂ ਖਾਵਾਂਗੇ, ਪਹਿਲਾਂ ਊਂ ਖਾ ਪੀ ਲਈਏ। ਬਾਜ਼ਾਰ ਬੰਦ ਹੋ ਗਿਆ ਮਤਲਬ ਰਾਤ ਨੂੰ। ਆਹ ਜ਼ਿਆਦਾ ਹੀ ਮਸ਼ਹੂਰ ਹੈ ਇੱਥੇ, ਆਹ ਜਵਾਕ ਜਿਹਾ ਜਿਹੜਾ ਸ਼ੂਸ਼ੂ ਕਰਦਾ ਹੈਗਾ, ਥਾਂ ਥਾਂ ਲੱਗੇ ਪਏ ਨੇ ਇਹਨਾਂ ਦੇ ਇਹ। ਐਨਕਾਂ ਹੁੰਦੇ ਨਹੀਂ ਓਏ। ਆਹ ਵੀ ਮੁੰਡਾ ਬਹੁਤ ਮਸ਼ਹੂਰ ਹੈ ਜੀ ਜਿਹੜਾ ਬਲੌਗ ਬਣਾ ਰਿਹਾ। ਆ ਜਾਓ ਇੱਧਰ, ਦੁਕਾਨਾਂ ਤਾਂ ਬੰਦ ਹੋ ਗਈਆਂ ਕੌਣ ਘੰਟਾ ਘਰ ਵਾਲਾ ਬਾਜ਼ਾਰ ਤਾਂ ਬੰਦ ਕਰਾਤਾ ਤੁਸੀਂ।
Very delicious.
ਇਹ ਤਾਂ ਉਹ ਆ ਯਾਰ।
ਹਾਂਜੀ ਹਾਂਜੀ, ਇੱਧਰ ਤਾਂ ਬਾਬੇ ਉਹ ਸੁੰਨ ਸਰਾਏ ਹੋ ਗਈ ਇੱਥੇ, ਦਿਨੇ ਦਿਨੇ ਗਿੱਧਾ ਪੈਂਦਾ ਹੋਊਗਾ। ਕੋਈ ਨਹੀਂ, ਕੱਲ ਨੂੰ ਅਸੀਂ ਸਵੇਰੇ 2 ਘੰਟੇ ਇੱਥੇ ਘੁੰਮ ਕੇ ਜਾਵਾਂਗੇ, ਦਿਖਾ ਕੇ ਜਾਵਾਂਗੇ ਤੁਹਾਨੂੰ ਸਾਰੇ। ਆ ਦੇ ਓਏ, ਆਏ ਆਪਣੇ ਇੰਡੀਆ ਵਾਲੇ ਬਾਜ਼ਾਰ ਵਾਂਗੂ ਨਹੀਂ ਟੰਗੇ ਪਏ ਕੱਪੜੇ ਦੇ। ਉਧਰ ਮਸਾਜ ਵਾਲੀਆਂ ਕੁਰਸੀਆਂ ਵੀ ਲੱਗੀਆਂ। ਲੈ ਵੀ ATM। ਆਪਾਂ ਕਿੱਧਰ ਦੀ ਨਿਕਲਣਾ? ਹੈਗੀ ਆ ਜਗ੍ਹਾ ਨਿਕਲਣ ਨੂੰ? ਹੋਰ ਇੱਧਰੋਂ ਸ਼ਟਰ ਬੰਦ ਕਰ ਦੇ ਜਾਨੂੰ ਆਪਾਂ ਨਿਕਲਣਾ। ਆਜੋ ਦੇਖਦੇ ਹਾਂ। ਲਓ ਵੀ ਮਿੱਤਰੋ, ਖਾ ਪੀ ਕੇ ਨਿਕਲੇ ਆ। ਅੱਜ ਕੋਈ ਨਵਾਂ ਟਰਾਈ ਕੀਤਾ ਸੀ, ਪਤਾ ਨਹੀਂ ਪਾਕਿਸਤਾਨੀ ਸੀਗੇ ਵੀਰੇ, ਪਤਾ ਨਹੀਂ ਇੰਡੀਅਨ ਹੀ ਸੀ।
ਅਫਗਾਨਿਸਤਾਨੀ।
ਅਫਗਾਨੀ ਨਹੀਂ ਯਾਰ, ਪਰ ਅਫਗਾਨ ਵੀ ਹਿੰਦੀ ਬੋਲਦੇ ਸੀ। ਤੇ ਆਪਣਾ ਆਲੂ ਟਿੱਕੀ ਬਰਗਰ ਸੀ। ਵੈਜ ਬਰਗਰ ਇਟਲੀ ਬਹੁਤ ਘੱਟ ਮਿਲਦਾ, ਜੇ ਬਣਾਉਂਦੇ ਵੀ ਆ ਹੋਰ ਤਰ੍ਹਾਂ ਬਣਾਉਂਦੇ ਆ, ਆਲੂ ਟਿੱਕੀ ਬਰਗਰ ਨਹੀਂ ਬਣਾਉਂਦੇ। ਉਹ ਖਾਦਾ, ਬਹੁਤ ਸਵਾਦ ਸੀ, ਸੱਚੀ ਗੱਲ ਆ, ਆਨੰਦ ਆ ਗਿਆ, ਵਰਥ ਇਟ ਸੀ।
ਜਿਹਦਾ ਇੱਕ ਇੱਕ ਟਿੱਕੀ ਉਹਦੀ ਸੀਗੀ ਚਿਕਨ ਦੀ ਤੇ ਇੱਕ ਵੈਜ ਸੀਗੀ।
ਜਿੱਦਾਂ 50 ਯੂਰੋ ਲੱਗੇ ਸਾਡੇ ਚਾਰਾਂ ਜਣਾਂ ਦੇ। 50 ਯੂਰੋ ਲੱਗਿਆ ਚਾਰਾਂ ਜਣਾਂ ਦੇ, ਬਹੁਤ ਸਵਾਦ ਸੀ ਸਾਰਾ ਕੁਝ। ਤੇ ਹੁਣ ਆਪਾਂ ਇੱਥੇ ਦਾ ਇੱਕ ਉਹ ਆ ਵਾਫਲ ਇੱਥੇ ਮਸ਼ਹੂਰ ਨੇ, ਉਹ ਖਾਂਦੇ ਆ, ਵਾਫਲ ਟਰਾਈ ਕਰਦੇ ਆ। ਲੈਣਾ ਇੱਕ ਹੀ ਆ ਕਿਉਂਕਿ ਰੱਜ ਗਏ, ਇੱਥੇ ਤੱਕ ਡੱਕ ਲੱਗ ਗਿਆ ਪੂਰਾ, ਵੀ ਬਾਅਦ ਜੇ ਸਵਾਦ ਨਾ ਲੱਗਿਆ ਫਿਰ ਐਵੇਂ ਕੀ ਸੱਟਣਾ ਪਊ। ਇੱਕ ਲੈਂਦੇ ਆ, ਜੇ ਵਧੀਆ ਲੱਗਿਆ, ਜੇ ਹੋਰ ਖਾਣ ਦੀ ਕਪੈਸਿਟੀ ਹੋਈ ਤਾਂ ਹੋਰ ਲੈ ਲਾਂਗੇ, ਕਿਉਂਕਿ ਇੱਥੇ ਦੇ ਮਸ਼ਹੂਰ ਹੈ, ਇੱਕ ਟਰਾਈ ਵੀ ਕਰਨਾ ਸੀ ਕਿੱਦਾਂ ਦਾ। ਗਲੀਆਂ 'ਚ ਪੂਰੀ ਰੌਣਕ ਆ। ਇੱਧਰ ਦੀ ਜਾਣਾ ਓਏ? ਆਹੋ, ਪਰ ਇੱਧਰ ਤਾਂ ਦੋ ਵਾਰ ਜਾਏ, ਹੁਣ ਇਸ ਤੋਂ ਬਾਅਦ ਅਸੀਂ ਜਾਵਾਂਗੇ ਰਾਇਲ ਪੈਲਸ ਆ ਜਿਹੜਾ ਇਹਨਾਂ ਦਾ, ਉੱਥੇ ਬਹੁਤ ਸੋਹਣਾ ਹੁੰਦਾ ਉਹ ਵੀ। ਰਾਤ ਦਾ ਵਿਊ ਦੇਖਦੇ ਆ ਉਹਦਾ ਜਾ ਕੇ, ਕੱਲ ਨੂੰ ਤੁਹਾਨੂੰ ਦਿਨ ਦਾ ਵੀ ਦਿਖਾਵਾਂਗਾ ਉਹਨਾਂ ਨਾਲ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰਕੇ ਰੱਖੋ। ਵਲੌਗ ਆਪਾਂ ਇੱਕ ਹੀ ਬਣਾ ਦੇਣਾ ਸਾਰਾ ਨਾਈਟ ਦਾ ਤੇ ਦਿਨ ਦਾ। ਆ ਦੇਖੋ ਬਾਬੇ, ਆਹ ਵਾਫਲਸ ਇੱਥੇ ਮਸ਼ਹੂਰ ਨੇ, ਅਲੱਗ-ਅਲੱਗ ਚੀਜ਼ਾਂ ਮਿਲਦੀਆਂ ਨੇ ਉੱਪਰ। ਦੇਖੋ ਚਾਕਲੇਟ ਹੈ ਇਹਦਾ, ਇਹ ਚਾਕਲੇਟ ਵਾਲੀਆਂ ਦੁਕਾਨਾਂ ਇੱਥੇ ਇੰਨੀਆਂ ਕੁ ਨੇ ਨਾ, ਆਹ ਦੇਖੋ ਸਾਹਮਣੇ ਤੁਹਾਨੂੰ ਦਿਖ ਜਾਣਗੀਆਂ। ਚਾਕਲੇਟ ਇੱਥੇ ਦੇ ਬਹੁਤ ਮਸ਼ਹੂਰ ਨੇ। ਹੁਣ ਵਾਫਲਸ ਲੈਣੇ ਆ ਅਸੀਂ, ਸ਼ਾਇਦ ਲਵਾਂਗੇ ਲੋਟਸ ਵਾਲਾ, ਇਹ ਸਵਾਦ ਜਿਹਾ ਲੱਗ ਰਿਹਾ ਦੇਖਣ ਨੂੰ। ਲੋਕ ਅਲੱਗ-ਅਲੱਗ ਤਰ੍ਹਾਂ ਦੇ ਬਣਵਾ ਰਹੇ ਨੇ। ਲਓ ਮਿੱਤਰੋ, ਇੰਨਿਆਂ ਚੋਂ ਸਿਲੈਕਟ ਕਰਕੇ ਅਸੀਂ ਆਹ ਲੈਤਾ ਕਾਰਾਮੈਲ ਵਾਲਾ। ਇਹ ਤਾਂ ਮੈਨੂੰ ਲੱਗਦਾ ਵਧੀਆ, ਆਪਾਂ ਜੇ ਚਾਰ ਕਰਾ ਲੈਂਦੇ ਉਹ ਭੁਲੇਖੇ ਨਾਲ।
ਬਈ ਬਾਹਲਾ ਮਿੱਠਾ ਆ।
ਇਹਦਾ ਮੈਨੂੰ ਲੱਗਦਾ ਚਾਰਾਂ ਤੋਂ ਮਸਾਂ ਖਾਧਾ ਜਾਊ ਜਿੰਨਾ ਹੈਗਾ।
ਬਾਹਲਾ ਮਿੱਠਾ ਤੇ ਬਾਹਲਾ ਆ।
ਤੇ ਬਾਬੇ ਮਸ਼ਹੂਰ ਬਹੁਤ ਨੇ ਇੱਥੇ। ਮੈਂ ਜਦੋਂ ਊਂ ਵੀ ਤੁਸੀਂ ਬੈਲਜੀਅਮ ਭਰੋ, ਇਹਨਾਂ ਦੀਆਂ ਫੋਟੋਆਂ ਆ ਜਾਣਗੀਆਂ ਤੁਹਾਡੇ ਮੂਹਰੇ।
ਆਜੋ ਸਾਈਡ ਜੀ ਤੇ ਹੋ ਜਾਂਦੇ ਆ।
ਲਓ ਵੀ ਬਾਬੇ, ਪਹੁੰਚ ਚੁੱਕੇ ਆ ਜਮਾ ਪੈਲਸ ਦੇ ਸਾਹਮਣੇ। ਹੁਣ ਤਾਂ ਪੈਲਸ ਦੇ ਇਸ ਵੇਲੇ ਗੇਟ ਖੁੱਲ੍ਹ ਜਾਂਦੇ ਸੀ, ਬਾਹਰੋਂ ਬੂਹਰੋਂ ਸਟੋਰੀ ਪਾਵਾਂਗੇ, ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਇਹਨਾਂ ਨੇ ਬਾਹਰੋਂ ਨਾਈਟ ਵਿਊ। ਹੁਣ ਕੱਲ ਨੂੰ ਸਵੇਰੇ ਜਦੋਂ ਖੁੱਲਣਗੇ ਗੇਟ, ਅੰਦਰ ਗੇੜਾ ਮਾਰ ਕੇ ਆਵਾਂਗੇ, ਉਹ ਤੁਹਾਨੂੰ ਦਿਖਾ ਦਾਂਗੇ ਨਾਲ ਦੀ ਨਾਲ। ਤੇ ਇੱਕ ਯਾਰ ਉਹ ਪਤਾ ਨਹੀਂ ਮੈਨੂੰ ਸਮਝ ਹੀ ਨਹੀਂ ਲੱਗ ਰਹੀ, ਇੱਕ ਇਹਦੇ ਉਹ ਆਉਂਦਾ ਹੁੰਦਾ ਸਾਹਮਣੇ ਪਾਰਕ ਚੋਂ ਦੂਰ ਤੱਕ ਪੈਲਸ ਦੀਂਦਾ, ਉਹ ਪਤਾ ਨਹੀਂ ਇਹਦੇ ਅੰਦਰ ਜਾ ਕੇ ਦੀਂਦਾ। ਦੇਖ ਕੇ ਕੋਈ ਪਤਾ ਲੱਗੂ। ਇੱਥੇ ਵੀ ਕਾਫੀ ਰੌਣਕ ਆ। ਉਹ ਵੀ ਪਾਰਕ ਜਾ ਗੋਡਾ, ਇੱਥੋਂ ਵੀ ਸਵੇਰੇ ਸਟੋਰੀ ਵਧੀਆ ਪੈ ਸਕਦੀ ਆ ਉਹਦੇ ਉਧਰ ਨੂੰ। ਆ ਜਾਓ ਇੱਧਰ ਦੀ ਆ ਜਾਓ, ਹਰ ਬੂਟ ਲਿਬੜ ਜਾਣਾ, ਇੱਧਰ ਦੀ ਆ ਜਾਓ ਰੇਤੇ 'ਚ। ਸੋਹਣਾ ਬਾਬੇ ਬਰੂਸਲ। ਅੱਜ ਇਕੱਠ ਤਾਂ ਘੱਟ ਆ, ਸੋਮਵਾਰ ਅੱਜ, ਸੋਮਵਾਰ ਕਰਕੇ ਇਕੱਠ ਘੱਟ ਆ। ਉਦਣ ਕੱਲ ਪਰਸੋਂ ਸ਼ਨੀਵਾਰ ਤੇ ਐਤਵਾਰ ਸੀ।
ਬਾਬੇ ਉਹ ਵੱਜ ਰਿਹਾ ਪਿਆਨੋ ਇੱਥੇ, ਪਿਆਨੋ ਨਹੀਂ ਵਾਜਾ। ਓਏ ਆਹ ਕੀ ਲਿਟੀ ਪਈ ਆ ਜਨਤਾ ਦਾ ਬਾਬੇ ਇੱਥੇ, ਪਤਾ ਨਹੀਂ ਕਿਹੋ ਜਿਹੀਆਂ ਪੌੜੀਆਂ ਨੇ। ਲੈ ਇੱਧਰ ਨੂੰ ਆਹ ਵਿਊ ਆ ਜੀ, ਸੋਹਣਾ ਯਾਰ ਇੱਧਰ ਨੂੰ ਵਿਊ ਨਾਈਸ। ਮਾਰੋ ਤਾੜੀ ਮੁੰਡਿਓ ਤੁਸੀਂ ਵੀ। ਉੱਧਰ ਨੂੰ ਚੱਲੇ ਆ ਬਾਬੇ,
ਆਪਾਂ ਤਾਂ ਗਾਣੇ ਨਹੀਂ ਸੁਣਿਆ।
ਐਂਡ ਹੋ ਗਿਆ, ਐਂਡ ਹੋ ਗਿਆ। ਬਾਬੇ ਪੈਲਸ ਦਾ ਫਰੰਟ ਗੇਟ ਆ, ਇਹ ਤਾਂ ਯਾਰ ਬੰਦ ਹੀ ਕੀਤਾ ਪਿਆ ਗਾ। ਹੁਣ ਦੇਖਦੇ ਆ ਇਸ ਸਾਈਡ ਤੋਂ ਦਿਖੂਗਾ, ਕਿਉਂਕਿ ਉਹਦੇ ਮੂਹਰੇ ਪਾਰਕ ਆ, ਪਿੱਛੇ ਜਾ ਕੇ ਪੈਲਸ ਮੇਨ। ਮੈਨੂੰ ਲੱਗਦਾ ਗੇਟ ਹੀ ਬਾਈ ਪਰਲੇ ਪਾਸੇ ਆ, ਕਿਉਂ ਪੈਲਸ ਦੇ ਉਹ ਤਾਂ ਆ ਗਏ ਸਾਈਡ ਪਿੱਲਰ ਜੇ। ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਜੇ ਦਿਖਿਆ ਬਾਬੇ ਤੁਹਾਨੂੰ ਦਿਖਾਵਾਂਗੇ, ਨਹੀਂ ਫਿਰ ਕੱਲ ਨੂੰ ਤਾਂ ਦਿਖਾਈ ਦੇਣਾ, ਨਹੀਂ ਫਿਰ ਜਾ ਕੇ ਪੈਨੇ ਕਮਰੇ, ਜੇ ਦਿਖਿਆ ਦਿਖਾ ਦਿੰਦੇ ਆ, ਕਲਿੱਪ ਲੈ ਲਾਂਗੇ, ਨਹੀਂ ਤਾਂ ਫਿਰ ਬਾਕੀ ਵਲੌਗ ਕਰਦੇ ਆ ਸਵੇਰੇ ਸਟਾਰਟ। ਯਾ
ਯਾ ਯਾ।
ਲਓ ਵੀ ਪੈਲਸ ਦੇ ਸਾਹਮਣੇ ਪਹੁੰਚ ਚੁੱਕੇ ਆ। ਬਹੁਤ ਹੀ ਆਲੀਸ਼ਾਨ, ਬਹੁਤ ਹੀ ਸੋਹਣਾ, ਨਾਲੇ ਪੁਰਾਣਾ, ਪੂਰੀ ਰਿਚ ਵਾਈਬ ਦੇਣ ਵਾਲਾ ਵਿੰਟੇਜ। ਤੇ ਆਹ ਜਿਹੜਾ ਪਾਰਕ ਜਿਹਾ ਇੰਨਾ ਕੁ ਨਹੀਂ ਹੈਗਾ, ਆਹ ਵਿਚਾਲੇ ਕੰਸਟਰਕਸ਼ਨ ਚੱਲ ਰਹੀ ਆ ਸੜਕ ਦੀ। ਆਹ ਜਿਹੜਾ ਪਰੇ ਤੁਹਾਨੂੰ ਸਾਰਾ ਇੱਧਰ ਦਿਖ ਰਿਹਾ, ਇਹ ਸਾਰਾ ਪਾਰਕ ਆ। ਉਹ ਲੋਕ ਦੂਰੋਂ ਫੋਟੋ ਖਿੱਚਦੇ ਆ, ਇੱਥੋਂ ਹੈਗਾ ਮੈਨੂੰ ਲੱਗਦਾ ਇਹ 200-300 ਮੀਟਰ ਦਾ ਹੈਗਾ, ਮਤਲਬ ਕਾਫੀ ਦੂਰ ਤੋਂ। ਉੱਥੋਂ ਜੋ ਫੋਟੋ ਆਉਂਦੀਆਂ, ਮੂਹਰੇ ਪਾਰਕ ਆਉਂਦਾ, ਪਿੱਛੇ ਆਪਣਾ ਸਾਰਾ ਪੈਲਸ ਬਹੁਤ ਸੋਹਣਾ ਆਉਂਦਾ। ਦੇਖਦੇ ਆ ਜੇ ਉੱਧਰ ਜਾਇਆ ਜਾਂਦਾ ਹੋਇਆ, ਨਹੀਂ ਤਾਂ ਫਿਰ ਸਵੇਰੇ ਹੀ ਜਾਵਾਂਗੇ। ਇੱਕ ਵਾਰ ਤੁਹਾਨੂੰ ਹੁਣ ਇੱਥੋਂ ਦਿਖਾ ਦਈਏ ਮੂਹਰੋਂ। ਬਾਬੇ ਗੇਟ ਦੇਖੋ ਯਾਰ ਕਿੰਨਾ ਘੈਂਟ ਆ। ਇੱਥੇ ਸਾਰਾ ਇਹਨਾਂ ਦਾ ਆਰਕੀਟੈਕਚਰ ਆ ਸੋਨੇ ਰੰਗਾ ਜਿਹਾ ਬਣਾਇਆ ਹੋਇਆ ਨਾ, ਵਿੱਚ ਵਿੱਚ ਜਿਵੇਂ ਮੀਨਾਕਾਰੀ ਸੋਨੇ ਦੀ ਆ। ਪਤਾ ਨਹੀਂ ਅਸਲੀ ਸੋਨਾ ਹੁਣ ਪਤਾ ਨਹੀਂ ਉਹੀ ਆ, ਅਸਲੀ ਤਾਂ ਕਿੱਥੇ ਹੋਣਾ, ਅਸਲੀ ਤਾਂ ਲਾਹ ਕੇ ਲੈ ਜਾਣਗੇ।
ਇਹ ਤਾਂ ਜਮਾ ਸੇਮ ਉਹੀ ਚੀਜ਼ ਆ ਨਾ ਜਿਹੜਾ
ਤੇ ਸਵੇਰੇ ਤੁਹਾਨੂੰ ਪਾਰਕ 'ਚੋਂ ਦਿਖਾਵਾਂਗੇ ਇਹਦਾ ਮੇਨ ਵਿਊ ਪੁਆਇੰਟ।
ਯੂਕੇ ਚੋਂ ਰਾਣੀ ਜੀ ਦਾ ਨਹੀਂ ਬਣਿਆ ਹੋਇਆ ਸੀ, ਉਹੀ ਚੀਜ਼ ਆ ਸੇਮ।
ਹਾਂ ਉਹ ਚੀਜ਼ ਹੀ ਆ, ਸਵੇਰੇ ਦਿਖਾਵਾਂਗੇ ਬਾਕੀ ਬਾਬੇ ਤੁਹਾਨੂੰ। ਲਓ ਮਿੱਤਰੋ, ਮਾਰਨਿੰਗ ਹੋ ਗਈ ਗੁੱਡ ਸਾਡੀ। ਤੇ ਸਵੇਰ ਦੇ ਵੱਜ ਚੁੱਕੇ 8:30। ਮੁੰਡੇ ਕਹਿੰਦੇ ਤਿਆਰ ਹੋ ਕੇ ਆ ਚੁੱਕੇ ਨੇ ਬ੍ਰੇਕਫਾਸਟ ਕਰਨ, ਲਿਆਈ ਜਾਂਦੇ ਹੌਲੀ ਹੌਲੀ ਰਸ ਇਹਨਾਂ ਨੇ ਟੇਬਲ ਭਰ ਲੈਣਾ, ਦੇਖਿਓ ਤੁਸੀਂ। ਤੇ ਇਹਦੇ ਬਾਅਦ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਬਰੂਸਲ ਸ਼ਹਿਰ ਦੇ ਨਜ਼ਾਰੇ। ਮਿੱਤਰੋ ਨੌਜਵਾਨ ਗੱਭਰੂ ਹੋ ਗਏ ਤਿਆਰ, ਕਰਕੇ ਬ੍ਰੇਕਫਾਸਟ ਨਿਕਲ ਚੁੱਕੇ ਨੇ ਬਰੂਸਲ ਦੀਆਂ ਗਲੀਆਂ ਤੇ। ਤੇ ਹੁਣ ਅਸੀਂ ਬ੍ਰੇਕਫਾਸਟ ਕਰਕੇ ਉੱਪਰ ਨਹੀਂ ਗਏ ਹੈਗੇ, ਅਸੀਂ ਕਿਹਾ ਪਹਿਲਾਂ ਫਿਰ ਆਜੋ ਬਰੂਸਲ ਹੀ ਗੇੜਾ ਮਾਰਿਆ ਆਈਏ, ਘੰਟਾ ਡੇਢ ਘੰਟਾ ਘੁੰਮੇ ਆਉਂਦੇ ਆ। ਫਿਰ ਆਪਾਂ ਜਾਣਾ ਇਹ ਤੋਂ ਬਾਅਦ ਘੈਂਟ ਸ਼ਹਿਰ, ਉਹ ਸ਼ਹਿਰ ਦਾ ਨਾਮ ਵੀ ਘੈਂਟ ਆ, ਕਹਿੰਦੇ ਹੈ ਵੀ ਘੈਂਟ ਆ, ਬਾਕੀ ਜਾ ਕੇ ਪਤਾ ਲੱਗੂਗਾ। ਹਜੇ ਤੁਹਾਨੂੰ ਦਿਖਾਉਂਦੇ ਆ ਬਰੂਸਲ ਦੇ ਰੰਗ ਢੰਗ। ਸਵੇਰ ਦੀ ਹਲਚਲ ਦੇਖ ਲਓ, ਹੋ ਗਈ ਮਾੜੀ ਮੋਟਾ। ਤੇ ਬਾਬੇ ਉਹ ਇੱਥੇ ਵੀ ਯਾਰ ਭੰਗ ਇੰਨੀ ਪੀਂਦੇ ਆ ਨਾ ਲੋਕ, ਇੰਨੀ ਪੀਂਦੇ ਆ। ਉਹ ਪਰੇ ਨੂੰ ਇਲਾਕਾ ਆ, ਉੱਥੇ ਤਾਂ ਸਿਰਾ ਹੀ ਹੋਇਆ ਪਿਆ ਕੰਮ। ਅਸੀਂ ਆਏ ਆ ਉੱਧਰੋਂ। ਤੇ ਬਿਲਡਿੰਗਾਂ ਬੁਲਡਿੰਗਾਂ ਬਣੀਆਂ ਹੋਈਆਂ ਇੱਥੇ, ਕੰਸਟਰਕਸ਼ਨ ਹੋਈ। ਤੁਹਾਨੂੰ ਆਹ ਏਰੀਆ ਤਾਂ ਕੱਲ੍ਹ ਵੀ ਦਿਖਾਤਾ ਸੀ। ਅਸੀਂ ਚੱਲੇ ਹੁਣ ਉਹ ਪੈਲਸ ਮੂਹਰੇ ਜਿਹੜਾ ਤੁਹਾਨੂੰ ਰਾਤ ਦਿਖਾਇਆ ਸੀ, ਉੱਥੇ ਇੱਕ ਅੱਧੀ ਫੋਟੋ ਕਰ ਲਾਂਗੇ ਤੇ ਸੈਂਟਰ 'ਚ ਦੀ ਗੇੜਾ ਦੇ ਕੇ ਐ ਮੁੜ ਆਵਾਂਗੇ, ਤੁਹਾਨੂੰ ਦਿਖਾ ਦਾਂਗੇ। ਜ਼ਿਆਦਾ ਆਲੇ ਦੁਆਲੇ ਨੂੰ ਅਸੀਂ ਗਏ ਨਹੀਂ ਹੈ, ਤਾਂ ਇੱਥੇ ਦੇਖਣ ਨੂੰ ਕਾਫੀ ਕੁਝ ਆ, ਪਰ ਟਾਈਮ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਮੇਨ ਮੇਨ ਜਗ੍ਹਾਵਾਂ ਘੁੰਮ ਲਾਂਗੇ, ਬਾਕੀ ਤੁਹਾਨੂੰ ਦਿਖਾਉਂਦੇ ਆ। ਦੇਖੋ ਬਾਬੇ ਜਿਹੜਾ ਤੁਹਾਨੂੰ ਰਾਤ ਅਸੀਂ ਉਹ ਦਿਖਾ ਰਹੇ ਸੀ, ਕਿੰਨਾ ਸੋਹਣਾ, ਕਿੱਡਾ ਆਲੀਸ਼ਾਨ, ਕਿਆ ਬਾਤ ਹੈ।
ਉਹੀ ਆ, ਉਹੀ ਆ, ਨਹੀਂ ਹੋਰ ਆ। ਬਾਬੇ ਇੱਥੇ ਪੁਲਿਸ ਵਾਲਿਆਂ ਨੂੰ ਪਤਾ ਨਹੀਂ ਕੀ ਹਿੱਲ ਪਈ ਹੋਈ ਆ, ਕੋਈ ਕਿੱਧਰ ਨੂੰ ਲੰਘ ਜਾਂਦਾ ਵਜਾ ਕੇ ਹੂਟਰ, ਜੇ ਤੇਜ਼ ਹੀ ਬਹੁਤ ਆਉਂਦੇ ਆ, ਪਤਾ ਨਹੀਂ ਇੰਨਾ ਕੀ ਇਹਨਾਂ ਦੇ ਰਿਸਕ ਚੱਲਿਆ ਹੋਇਆ ਕੰਮ। ਕਦੇ ਐਂਬੂਲੈਂਸ ਲੰਘ ਜਾਂਦੀ ਆ, ਕਦੇ ਪੁਲਿਸ ਵਾਲੇ ਲੰਘ ਜਾਂਦੇ, ਐਂ ਚੱਲੀ ਜਾਂਦਾ, ਘੰਟਾ ਹੋਇਆ। ਇਹ ਹੁਣ ਚੱਲਦੇ ਆ। ਨਹੀਂ, ਸਪੇਨ ਤਾਂ ਘੱਟ ਸੀ, ਇੱਥੇ ਤਾਂ ਬਾਹਲਾ ਹੀ ਆ। ਤੇ ਬਾਬੇ ਇੱਥੇ ਮੈਟਰੋ ਵੀ ਹੈਗੀ ਆ। ਵੈਸੇ ਆਪਾਂ ਤਾਂ ਪਾਸ ਲੈਤਾ ਨਹੀਂ, ਤੁਰਕੀ ਘੁੰਮ ਘੁੰਮ ਲਿਆ। ਤੇ ਹੁਣ ਚੱਲੇ ਆ ਉਹੀ ਜਿਹੜਾ ਰਾਤ ਪੈਲੇਸ ਦੇਖਣਾ ਆ, ਉਹਦੇ ਪਾਰਕ 'ਚ ਪਹੁੰਚ ਗਏ। ਤੇ ਹੁਣ ਇਹਦੇ ਪਰਲੇ ਪਾਸੇ ਆ, ਉੱਥੇ ਜਾ ਕੇ ਦੋ ਚਾਰ ਫੋਟੋਆਂ ਖਿੱਚਦੇ ਆ। ਤੇ ਇੱਕ ਉਹ ਜਿਹੜੀ ਰਾਤ ਲੋਕੇਸ਼ਨ ਦੀ ਦੇਖੀ, ਮਿਊਜ਼ਿਕ ਜਿਹਾ ਚੱਲਦਾ ਸੀ, ਉੱਥੇ ਜਾਵਾਂਗੇ, ਉਹ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਲਓ ਵੀ ਕਰਕੇ 1.5 ਕਿਲੋਮੀਟਰ ਦੀ ਵਾਕ ਅਸੀਂ ਪਹੁੰਚ ਚੁੱਕੇ ਹਾਂ ਪੈਲੇਸ ਦੇ ਸਾਹਮਣੇ ਤੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਸਾਹਮਣੇ ਜਮਾਂ। ਬੜਾ ਆਲੀਸ਼ਾਨ ਆ, ਬੜਾ ਆਲੀਸ਼ਾਨ ਆ, ਸਿਰਾ ਹੀ ਆ। ਆਹ ਕੰਸਟਰਕਸ਼ਨ ਹੀ ਚੱਲ ਰਹੀ ਆ, ਨਹੀਂ ਤਾਂ ਪਾਰਕ ਤੋਂ ਸਿੱਧਾ ਵਿਊ ਆ ਜਾਵੇ ਯਾਰ। ਸਾਹਮਣੇ ਬੰਦ ਜਿਹਾ ਹੋਇਆ ਪਿਆ ਕੰਸਟਰਕਸ਼ਨ ਚੱਲਦੀ ਕਰਕੇ। ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਹਮਣੇ ਜਾ ਕੇ। ਸੋਨੇ ਦੀ ਮੀਨਾਗਰੀ ਵੀ ਕੀਤੀ ਹੋਈ ਹੈ ਇੱਥੇ। ਕਿੱਡਾ ਆਲੀਸ਼ਾਨ ਆ। ਆਹ ਪਾਰਕ ਪੂਰਕ ਦੇਖੋ ਕਿੰਨਾ ਸੋਹਣਾ ਕੱਟਿਆ ਕੁੱਟਿਆ ਹੋਇਆ ਇਹਨਾਂ ਦਾ। ਲੋਕ ਇੱਥੇ ਘੱਟ ਹੀ ਖੜੇ ਆ, ਇਹ ਸਵੇਰਾ ਹੈਗਾ, ਦੁਪਹਿਰ ਤੱਕ ਆ ਜਾਣਗੇ। ਗਰਮੀ ਜੀ ਅੱਜ ਵੀ ਮੈਨੂੰ ਲੱਗਦਾ ਹੋਊਗੀ ਵਧੀਆ। ਇੱਧਰ ਕੌਨਸਰਟ ਹੋਣਾ ਲੱਗਦਾ ਕਿਸੇ ਦਾ, ਜਿਹੜੇ ਹਿਸਾਬ ਨਾਲ ਇਹ ਲਾਈ ਜਾਂਦੇ ਆ, ਸਟੇਜ ਜੀ ਬਣਾਈ ਜਾਂਦੇ ਆ। ਕੋਈ ਪ੍ਰੋਗਰਾਮ ਹੋਣਾ ਇੱਥੇ, ਪ੍ਰੋਗਰਾਮ ਕੋਈ। ਹਾਂ, ਦੇਖੋ ਲੈ ਵੀ, ਕਰੋ ਬਿਊਟੀ ਚੈੱਕ। ਬਰੂਸਲ ਸ਼ਹਿਰ, ਬੈਲਜੀਅਮ ਦੀ ਰਾਜਧਾਨੀ। ਦਿਲ ਕਹਿ ਲੋ ਬੈਲਜੀਅਮ ਦਾ। ਨਾਈਸ ਯਾਰ। ਬਾਬੇ ਇਦਾਂ ਦੇ ਉਹ ਮਤਲਬ ਕੈਸਲ, ਚਰਚ ਬਾਹਲੇ ਨੇ ਇੱਥੇ ਨੇ ਜੀ। ਹਰੇਕ ਕੋਈ ਵੀ ਸਟਰੀਟ ਸਿੱਧੀ ਹੁੰਦੀ ਆ, ਉਹਦੇ ਸਾਹਮਣੇ ਤੁਹਾਨੂੰ ਦਿਖ ਹੀ ਜਾਣਾ ਹਰੇਕ ਸਟਰੀਟ ਤੇ ਲਗਭਗ। ਇੱਧਰ ਵੀ ਆ, ਇਹਦੇ ਬੈਕ ਸਾਈਡ ਆ, ਉਹ ਦੇਖੋ ਸਾਹਮਣੇ ਸਟਰੀਟ ਤੇ ਵੀ ਆ, ਉਹ ਜਿਹੜੀ ਉੱਧਰ ਤੁਹਾਨੂੰ ਦਿਖਾਉਂਦੇ, ਇੱਕ ਉੱਧਰ ਵੀ ਆ, ਇੱਕ ਆ ਵੀ ਆ। ਜਮਾਂ ਤੁਹਾਨੂੰ ਦੱਸਿਆ ਵੀ ਵਿਆਨਾ, ਵੈਸੇ ਪ੍ਰਾਗਾ ਵੀ ਆਹੀ ਕੁਛ ਸੀ ਨਾ ਓਏ। ਪ੍ਰਾਗ, ਚੈਕ ਰਿਪਬਲਿਕ, ਉੱਥੇ ਵੀ ਆਹੀ ਕੁਛ ਸੀ। ਮਤਲਬ ਯੂਰਪ ਦੀਆਂ ਲਗਭਗ ਹੁੰਦਾ ਸੇਮ ਜਿਹਾ, ਬਸ ਆਰਕੀਟੈਕਚਰ ਮਾੜਾ ਮੋਟਾ ਬਦਲ ਜਾਂਦਾ ਇਹਨਾਂ ਦਾ, ਆਪਦਾ ਆਪਦਾ ਹੁੰਦਾ ਹਰੇਕ ਦਾ। ਤੇ ਹੁਣ ਇੱਕ ਤੁਹਾਨੂੰ ਪਾਰਕ ਜਿਹਾ ਦਿਖਾਉਂਦੇ ਆ, ਉਹਦੇ ਬਾਅਦ ਚੱਲਦੇ ਆ ਕਮਰੇ 'ਚ। ਲਓ ਜੀ ਬਾਬੇ, ਬਰੂਸਲ ਸ਼ਹਿਰ ਦਾ ਕਰੋ ਵਿਊ ਚੈੱਕ, ਕਿੰਨਾ ਘੈਂਟ ਆ ਯਾਰ। ਪਰ ਉਹ ਕਿਸੇ ਕੋਈ ਗੱਡੀ ਗੁੱਡੀ ਨੂੰ ਅੱਗ ਲੱਗ ਗਈ ਲੱਗਦੀ ਆ ਉੱਥੇ, ਉਹ ਦੇਖੋ ਕਾਲਾ ਧੂੰਆਂ ਨਿਕਲ ਰਿਹਾ। ਬੈਕ ਸਾਈਡ ਚਰਚ ਦਿਖ ਰਹੀ ਆ, ਇਹਨਾਂ ਦਾ ਮੇਨ ਕੈਥੇਡਰਲ ਜਿੱਥੇ ਆਪਾਂ ਰਾਤ ਗਏ ਸੀ, ਉਹ ਵਾਲਾ ਇਹ। ਤੇ ਇੱਧਰ ਬੈਕ ਤੁਹਾਨੂੰ ਦਿਖਾਈ ਦਿੱਤਾ ਇੱਧਰ ਆਪਾਂ। ਬਾਬੇ ਉਹ ਪਿੱਛੇ ਤੁਹਾਨੂੰ ਲੋਕੇਸ਼ਨ ਦਿਖਾਤੀ, ਬਹੁਤ ਸੋਹਣੀ ਆ ਉਹ ਪਾਰਕ ਜਿਹਾ, ਬਹੁਤ ਘੈਂਟ ਬਣਿਆ ਹੋਇਆ। ਤੇ ਹੁਣ ਅਸੀਂ ਚੱਲਦੇ ਆਂ ਹੋਟਲ ਤੇ ਜਾਣਾ, ਪਿੰਡ ਦਾ ਨਾਮ ਹੈਗਾ ਘੈਂਟ ਤੇ ਹੈਗਾ ਬਰੂਸਲ 'ਚ ਹੀ। ਉਹ ਜਾ ਕੇ ਦਿਖਾਉਂਦੇ ਆ ਤੁਹਾਨੂੰ। ਮਿਲਦੇ ਆ ਅਗਲੇ ਵਲੌਗ 'ਚ। ਕਿੰਨੇ ਨੰਬਰ ਦਓਗੇ ਬਾਈ ਬਰੂਸਲ ਨੂੰ?
ਮੈਂ ਨੰਬਰ ਲੈ ਲਏ, ਲੈ ਲਏ ਸਾਰਿਆਂ ਦੇ ਨੰਬਰ।
ਨੰਬਰ ਬਸ ਸ਼ੋਅ ਨਹੀਂ ਕਰਨੇ, ਸ਼ੋਅ ਨਹੀਂ।
ਅਸੀਂ ਰਾਣਾ ਬੰਦੇ ਬੰਦੇ ਤੋਂ ਪੁੱਛਣਾ। ਹਾਂਜੀ।
ਇਹਨੂੰ 75 ਹਜ਼ਾਰ।
75, 100 ਚੋਂ?
ਇਹਨੂੰ ਮੈਂ ਦੇਤੇ 85 90।
80 90 ਮੇਰੇ।
ਮੇਰੇ ਹੈਗੇ ਮਿੱਤਰਾਂ ਨੂੰ 95 ਨੰਬਰ, 5 ਨੰਬਰ ਘੱਟ ਆ। ਉਹ ਹੈਗੇ ਆ ਤਾਂ ਥੋੜਾ ਜਿਹਾ ਅਸੀਂ ਕਈ ਇਲਾਕਿਆਂ 'ਚ ਗਏ ਆ, ਉਹ ਥੋੜੇ ਘੱਟ ਆ ਊਂ, ਪਰ ਸ਼ਹਿਰ ਬੇਹੱਦ ਸੋਹਣਾ, ਬੇਹੱਦ ਬਹੁਤ ਜ਼ਿਆਦਾ। ਅਸੀਂ ਲਗਭਗ ਘੁੰਮਿਆ ਨਹੀਂ ਹੈਗਾ। ਜੇ ਪਰੇ ਪੁਰੇ ਨੂੰ ਜਾਂਦੇ, ਜਿਵੇਂ ਉਹ ਪਿੱਛੇ ਤੁਹਾਨੂੰ ਦਿਖਾ ਰਹੇ ਆ ਕੈਥੇਡਰਲ, ਉਹ ਵਾਲਾ, ਉਹ ਇਦੋਂ ਵੀ ਸੋਹਣਾ ਹੈਗਾ। ਹਜੇ ਘੁੰਮ ਕੇ ਨਹੀਂ ਅਸੀਂ ਦੇਖਿਆ ਹੈਗਾ।
ਮੈਂ ਦੂਜੀ ਰੇਟਿੰਗ ਵੀ ਦੇ ਦਾਂ ਜਿੰਨੇ ਹੁਣ ਤੱਕ ਸ਼ਹਿਰ ਘੁੰਮਿਆ ਆ।
ਹਾਂ ਹਾਂ ਹਾਂ, ਉਹ ਦੱਸਦੀ ਯਾਰ।
ਇਹਨੇ ਦੱਸੀ ਆ ਇਹਨੇ ਮੈਨੂੰ, ਇਹ ਕਹਿੰਦਾ ਪਹਿਲੇ ਤੇ ਹੈਗਾ ਫਰੈਂਕਫਰਟ, ਕਹਿੰਦਾ ਉਹ ਮੈਨੂੰ ਸੋਹਣਾ ਲੱਗਿਆ ਜ਼ਿਆਦਾ।
ਹਾਂ ਹਾਂ, ਕਿਉਂ? ਬਾ ਬਿਲਡਿੰਗਾਂ ਤੇ ਡਿੱਗ ਪਏ ਪੰਜਾਬੀ।
ਚੱਲ ਕਿਉਂ ਨਹੀਂ ਪੁੱਛਣਾ, ਕਿਉਂ ਨਹੀਂ ਪੁੱਛਣਾ, ਉਹ ਇਹਦੀ ਪਸੰਦ ਆ।
ਹਾਂ ਹਾਂ ਹਾਂ, ਹੂੰ,
ਪਹਿਲੇ ਤੇ ਕਹਿੰਦਾ ਫਰੈਂਕਫਰਟ, ਤੇ ਦੂਜੇ ਤੇ ਕਹਿੰਦਾ ਆਪਣਾ ਲਕਸਮਬਰਗ, ਤੇ ਤੀਜੇ ਤੇ ਬਾਸਲ, ਚੌਥੇ ਤੇ ਆਹ।
ਅੱਛਾ।
ਤੇ ਇਹਨੇ ਵੀ ਆਹੀ ਕੁਛ ਕਿਹਾ।
ਸਾਰੇ ਵਧੀਆ ਸੀ ਯਾਰ, ਸ਼ਹਿਰ ਤਾਂ ਸਾਰੇ ਸੋਹਣੇ ਨੇ।
ਮੈਥੋਂ ਪੁੱਛੋਗੇ ਹੁਣ ਤੱਕ ਜਿੰਨਿਆਂ 'ਚ ਗਏ ਆ, ਪਹਿਲੇ ਤੇ ਆਹ, ਦੂਜੇ ਤੇ ਲਗਜ਼ਮਬਰਗ, ਤੀਜੇ ਤੇ ਬਾਸਲ, ਚੌਥੇ ਤੇ ਫਰੈਂਕਫਰਟ।
ਬਾਕੀ ਪੈਰਿਸ ਰਹਿ ਗਿਆ ਹੁਣ।
ਫਰੈਂਕਫਰਟ ਕਿਉਂਕਿ ਬਿਲਡਿੰਗਾਂ ਨੇ ਯਾਰ, ਬਿਲਡਿੰਗਾਂ ਬੰਦਾ ਬਹੁਤ ਟਾਈਮ ਨਹੀਂ ਦੇਖ ਸਕਦਾ। ਆਰਕੀਟੈਕਚਰ ਦੇਖੋ ਕਿੰਨਾ ਟਾਈਮ ਪੁਰਾਣਾ ਬਾਬੇ, ਕਦੋਂ ਦਾ ਬਣਿਆ ਹੋਇਆ, ਕਿੰਨਾ ਸੋਹਣਾ ਗਾ, ਕਿੰਨੀਆਂ ਚੀਜ਼ਾਂ ਨੇ ਦੇਖਣ ਨੂੰ।
ਬੰਦਾ ਘਾਹ ਤੇ ਬਹਿ ਜਾਂਦਾ ਉੱਥੇ ਜਾ ਕੇ ਘਾਹ ਹੀ ਦੇਖੀ ਜਾਂਦਾ।
ਫਰੈਂਕਫਰਟ 'ਚ ਕੀ ਆ, ਸਿਰਫ ਬਿਲਡਿੰਗਾਂ ਦੇਖ ਲਓ। ਬਿਲਡਿੰਗਾਂ ਦਾ ਇੱਕ ਦਿਨ ਦਾ ਚਾਅ ਹੁੰਦਾ, 2 ਦਿਨ ਦਾ ਹੁੰਦਾ, ਉਹ ਚੀਜ਼ ਨਹੀਂ ਰਹਿੰਦੀ।
ਆਪਦੀ ਆਪਦੀ ਹੁੰਦੀ ਆ ਚੋਇਸ।
ਆਹ ਆਪਦੀ ਆਪਦੀ ਹੁੰਦੀ ਆ, ਪਰ ਮੈਨੂੰ ਆਹ ਜ਼ਿਆਦਾ ਸੋਹਣਾ ਲੱਗਿਆ ਸਾਰਿਆਂ ਨਾਲੋਂ ਜਿੰਨੇ ਆਪਾਂ ਹੁਣ ਤੱਕ ਘੁੰਮੇ ਆ। ਚਲੋ ਆਜੋ ਚੱਲੀਏ, ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।
ਚਲੋ।
Till then bye bye.